ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਇੱਕ ਮੱਝ ਦੋਸਤੋ ਤੋਕੜ ਗੱਭਣ ਹੋਊਗੀ, ਕਨਫਰਮ ਚੈੱਕ ਪਾਸ ਆ। ਇਹਨਾਂ ਪਸ਼ੂਆਂ ਦੀ ਬਣਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਸਾਡਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ ਹੈ। ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਤਸੱਲੀ ਜਿਹੜੀ ਕਰਨੀ ਆ, ਉਹ ਤੁਸੀਂ ਆਪ ਕਰਨੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਮੇਰੇ ਵੀਰ ਜ਼ਰੂਰ ਕਰਿਆ ਕਰੋ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਣੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਵਧੀਆ।
ਪਹਿਲੇ ਪਸ਼ੂ ਵੇਚੇ ਸਾਰੇ?
ਵੇਚ ਗਿਆ ਭਾਜੀ ਮਾਲ ਸਾਰਾ ਹੀ। ਮਾਲ ਦੋ ਕੁ ਡੰਗਰ ਕੋਲ ਆ, ਉਦਾਂ ਬਿਆਨੇ ਆਏ ਆ।
ਠੀਕ। ਅੱਛਾ ਜੀ।
ਪੇਮੈਂਟ ਆਈ ਜਾਣੇ ਆ ਮਾਲ, ਉਹ ਆਪਾਂ ਪਾਸੇ ਕਰਤੀਆਂ ਜੀ।
ਪਾਸੇ ਕਰਤੇ।
ਤੇ ਆ ਪੰਜੇ ਡੰਗਰ ਜਿਹੜੇ ਅੱਜ ਆਏ ਮਈਆਂ ਅੱਜ ਹੁਣੇ ਅਜੇ ਲਈਆਂ ਤੁਹਾਡੇ ਕੋਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਆਪਣਾ ਇੱਕ ਐਡਰੈਸ ਬੋਲ ਦਈਏ।
ਐਡਰੈਸ ਆਪਣਾ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ, ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਜੀ 6284441127।
ਠੀਕ ਹੈ ਜੀ।
6284441127।
ਠੀਕ ਹੈ ਜੀ।
ਹਾਂਜੀ।
ਅੱਛਾ ਵਰਿਆਮ ਵੀਰ, ਆਪਣੇ ਕੋਲ ਅੱਜ ਟੋਟਲ ਪੰਜ ਨਗ ਮੱਝਾਂ ਦੇ ਵਿੱਚ?
ਆਪਣੇ ਤੋਂ ਭਾਜੀ ਇੱਕ ਤੋਕੜ ਗੱਭਣ ਆ, ਤਿੰਨ ਬਿਨਾਂ ਬੱਚੇ ਤੋਂ, ਇੱਕ ਬੱਚੇ ਵਾਲੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਪਹਿਲਾਂ ਤੋਕੜ ਗੱਬਣ ਮੱਝ ਤੋਂ। ਪਹਿਲਾਂ ਡਿਟੇਲ ਵੀਰਾਂ ਨੂੰ ਦੱਸੀਏ ਇਹਦੀ ਮੱਝ ਦੀ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਭਾਜੀ ਦੂਜਾ ਸੂਆ,
ਪਹਿਲਾ ਸੂਆ ਸੂਈ, ਦੂਜੇ ਵਾਤੇ ਗੱਭਣ ਹੈ।
ਪਹਿਲਾ ਸੂਆ ਸੂਈ ਆ ਤੇ ਦੂਜੇ ਸੂਏ ਦੀ ਗਾਂ ਗੱਭਣ ਆ।
ਠੀਕ ਹੈ ਜੀ। ਕਿੰਨੇ ਚਿਰ ਦੀ ਗੱਭਣ ਹੈ ਜੀ?
ਤੇ ਇਹ ਹੈਗੀ ਜੀ ਇਹ ਸਾਢੇ ਕੁ ਪੰਜਾਂ ਦੀ, ਪੰਜਾਂ ਦੀ ਚੈੱਕ ਪਾਸ ਤੇ 5 ਲੀਟਰ ਦੁੱਧ ਜੀ।
5.5 ਮਹੀਨੇ ਦੀ ਗੱਭਣ, ਚੈੱਕ ਪਾਸ ਹੈ ਨਾ।
ਹਾਂਜੀ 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 ਹਾਂਜੀ।
5 ਲੀਟਰ ਦੁੱਧ ਮੌਕੇ ਦਾ ਤਿਆਰ ਹੈ। ਮਿਲਦੀ ਦੋਨੋਂ ਟਾਈਮ ਹੀ?
ਦੋਵੇਂ ਟਾਈਮ ਜੀ ਪਹਾੜੇ ਤੇ।
ਠੀਕ, ਪਹਾੜੇ ਤੇ ਮਿਲਦੀ ਹੈ ਨਾ।
ਹਾਂਜੀ।
ਕੱਢੀਏ ਬਾਹਰ ਵੀਰ ਨੂੰ।
ਲਓ।
ਲਓ ਜੀ ਦੋਸਤੋ, ਮੱਝ ਦਾ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ, ਅਡਰ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਵੀਡੀਓ 'ਚ ਚੈੱਕ ਕਰ ਲਿਓ। 5.5 ਮਹੀਨੇ ਦੀ ਗੱਭਣ, ਚੈੱਕ ਪਾਸ, ਤੇ ਦੁੱਧ ਵੀ ਦੋਸਤੋ 5 ਕਿਲੋ ਜਿਹੜਾ ਹੁਣ ਮੌਕੇ ਦਾ ਤਿਆਰ ਹੈ, ਦੋਵੇਂ ਟਾਈਮ ਵੀਰ ਕਹਿੰਦਾ ਮਿਲਦੀ ਹੈ ਪਹਾੜੇ ਦੇ। ਬਾਕੀ ਖੜਨੀ ਹੈ ਜਿਹੜੇ ਵੀਰ ਨੇ ਖਰੀਦ ਕਰਨੀ ਹੈ, ਉਹ ਆਪਣੀ ਤਸੱਲੀ ਕਰ ਸਕਦਾ। ਬਿਲਕੁਲ ਦੋਸਤੋ ਪਤਲੀ ਚਮੜੀ ਦੀ ਮੱਝ ਹੈ, ਚੈੱਕ ਕਰ ਲਿਓ। ਲਓ ਜੀ ਦੋਸਤੋ, ਕਾਗਜ਼ ਵਰਗੀ ਐਨ ਪਤਲੀ ਚਮੜੀ ਜਿਹਦੀ ਮੱਝ ਦੀ। ਸੂਆ ਪਹਿਲਾ। ਆ ਲਓ ਜੀ, ਦੋਸਤੋ, ਸੋਹਣਾ ਕੱਦ ਕਾਠ ਆ, ਸਿੰਗਾਂ ਸੁੰਗਾਂ ਦੀ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ, ਫੇਸ ਕੁਆਲਿਟੀ ਦੀ ਚੈੱਕ ਕਰ ਲਓ। ਥੋੜੇ ਜਿਹੇ ਪੂਛ ਤੇ ਵਾਲ ਵਾਈਟ ਹੈ, ਬਾਕੀ ਪੂਰੀ ਜੈਡ ਬਲੈਕ ਹੈ ਜੀ। ਦੋਸਤੋ, ਸਭ ਤੋਂ ਖਾਸੀਅਤ ਇੱਕ ਇਹ, ਮੈਂ ਇੱਕ ਨੇੜ ਤੋਂ ਹੋ ਕੇ ਤੁਹਾਨੂੰ ਚੀਜ਼ ਵਿਖਾਉਣਾ ਆਹ ਜਿਹੜੀ ਮਿਲਕ ਵੈਨ ਕਰੋ ਚੈੱਕ ਜੀ। ਲਓ ਜੀ ਦੋਸਤੋ, ਏਡੀ ਮੋਟੀ ਮਿਲਕ ਵੈਨ ਤੇ ਗਾਵਾਂ ਨੂੰ ਨਹੀਂ ਲੱਗੀ ਹੁੰਦੀ ਜੀ।
12 ਲੀਟਰ ਦੁੱਧ ਦਿੱਤਾ ਸੱਜਰ।
ਸੱਜਰ ਨੇ 12 ਲੀਟਰ ਦੁੱਧ ਚੋਇਆ ਹੈ ਨਾ।
ਹਾਂਜੀ, ਬਾਕੀ ਨਾ ਮੈਂਹ ਰਹੀ ਇਹਨਾਂ ਦੀ ਅੰਦਰ, ਸ਼ੈੱਡ ਹੀ ਬੰਦਿਆਂ ਨੂੰ, ਤੇ ਤਾਂ ਕਰਕੇ ਆ ਧੁੱਪ ਧੁੱਪ ਬੱਧੀ ਤੇ ਹੋਏ ਨਾ।
ਹਾਂ, ਥੋੜੀ ਜਿਹੀ ਸਕਿਨ ਦੀ, ਹਾਂ, ਤਾਂ ਹੀ ਉਹ ਗੁਲਾਬੀ ਹੋ ਜਾਣਾ। ਹਾਂਜੀ ਹਾਂਜੀ, ਰੰਗ ਇਹਨੇ ਬਦਲ ਜਾਣਾ ਧੁੱਪ 'ਚ ਨਾ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਅੱਛਾ ਫਿਰ ਆਮੀਰ, ਧਾਰਾਂ ਚਾਰੇ ਥਾਂ ਦੇ ਬਰਾਬਰ ਆਉਂਦੀਆਂ, ਕੀ ਮੁੱਲ ਕਰਨਾ?
ਬਰਾਬਰ ਜੀ। ਕੋਈ ਚੋ ਕੇ ਖੜੇ ਦੇ ਦਈਏ ਜੀ 65 ਦੀ,
ਕੋਈ ਗੱਲ ਨਹੀਂ, ਬੈਠ ਜੀ, ਜੈ ਜੈ ਕਰੀਏ ਮੁੱਲ, ਕਿਉਂਕਿ ਆਪਣੇ ਫਾਰਮ ਦੇ ਮੁੱਲ ਵੈਸੇ ਜਾਇਜ਼ ਹੁੰਦੇ ਆ।
60 ਦੀ ਦੇ ਦਈਏ ਪੂਰੇ ਦੀ। ਨਹੀਂ, ਜਾਇਜ਼ ਹੀ ਹੈ ਜੀ ਕੰਮ।
ਹਾਂ, ਵੀਡੀਓ ਦੀ ਵੀਰ ਵੇਟ ਕਰਦੇ ਰਹਿੰਦੇ ਆ ਵੀ।
ਗੱਲ ਇਹ ਆ ਮੇਲਾ ਵਾ, ਜਿਹੜਾ ਲੁੱਟ ਲੂਗਾ ਲੈ ਗਿਆ, ਲੈ ਗਿਆ, ਰਹਿ ਗਿਆ ਰਹਿ ਗਿਆ।
ਹਾਂ, ਰਹਿ ਗਿਆ ਰਹਿ ਗਿਆ। ਹਾਂਜੀ, ਜਾਇਜ਼ ਮੁੱਲ ਕਰੀਏ
ਹਾਂਜੀ ਹਾਂਜੀ, ਦੋ ਘੱਟ 60 ਦੀ ਦੇ ਦਈਏ।
58,000 ਹੈ ਕਿ ਜੈਸ ਕੀ ਹੋਰ ਵੀ ਇੱਕੇ ਵਾਰੀ ਕਰ ਦਈਏ।
ਹਾਂਜੀ, ਇੱਕ ਹੀ ਹੈ ਜੀ ਭਾਜੀ। ਗੱਲ ਇਹ ਜੀ ਵੀ ਮੁੱਲ ਤੇ ਆਪਣੇ ਅੱਗੇ ਜਾਇਜ਼ ਹੁੰਦੇ ਆ, ਤੇ ਫਿਰ ਭੈਣ ਭਰਾ ਦੇ, ਪਰ ਆਪਾਂ ਕਸਾਈ ਵਾਲੇ ਮੁੱਲ ਨਹੀਂ ਅੱਜ ਕਰਨੇ, ਆਪਾਂ ਲੈਣ ਵਾਲੇ ਲੈਣ ਦੇਣ ਵਾਲੇ ਕਰਨੇ ਆ।
ਹਾਂ, ਹਾਂਜੀ ਹਾਂਜੀ ਹਾਂਜੀ, 57,000, ਜਿਹਦੇ ਵਿੱਚ ਕੋਈ ਥੋੜਾ ਬੜਾ ਮਾਨਤਨ।
ਓਕੇ ਜੀ, ਪੂਰੇ 57,000 ਦੀ ਦਾ। ਹਾਂਜੀ, ਥੋੜਾ ਬਹੁਤਾ ਮਾਨਤਾ।
ਹਾਂ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਮੁੱਲ ਵੀਰ ਭਾਵੇਂ 60,000 ਮੰਗ ਲਏ, ਭਾਵੇਂ 65 ਮੰਗ ਲਏ, 57,000 ਰੁਪਏ ਜਦੋਂ ਤੁਹਾਡਾ ਆਇਆ ਗਿਆ ਤਾਂ ਮੌਕੇ ਤੇ ਮਾਨਤਨ ਹੋਊਗਾ।
ਪੂਰੀ ਵੱਡੀ ਮੈਂਹ ਹੈ ਭਾਜੀ।
ਕੱਦ ਕਾਠ ਮੈਂਹ ਦਾ ਚੈੱਕ ਕਰ ਲਓ ਦੋਸਤੋ, ਮੈਂ ਕੋਈ ਵੀਡੀਓ ਜ਼ੂਮ ਕਰਕੇ ਨਹੀਂ ਬਣਾਉਂਦਾ ਕਦੀ, ਮੈਨੂੰ ਇਹੋ ਜਿਹੀ ਆਦਤ ਨਹੀਂ ਹੈਗੀ। ਜੋ ਚੀਜ਼ ਵਿਖਾਊਂਗਾ ਤੁਹਾਨੂੰ ਪ੍ਰੋਪਰ ਦਿਖੂਗੀ ਸਾਹਮਣੇ। ਇਹਦੇ ਨਾਲ ਜਿਹੜੀ ਬੱਧੀ ਹੈ ਵੀਰ ਨੀਲੀ ਰਾਵੀ ਦੀ ਮੱਝ, ਇਹਦੀ ਆਪਾਂ ਡਿਟੇਲ ਦੱਸੀ ਵੀਰ।
ਇਹ ਵੀ ਭਾਜੀ ਪਹਿਲਾ ਸੂਆ ਸੂਈ ਤੇ ਦੂਜੇ ਸੂਏ ਦੀ ਗਾਂ, ਇਹ 35 ਦਿਨਾਂ ਦੀ ਬਣੀ ਆ।
ਅੱਛਾ ਜੀ, ਸੂਆ ਪਹਿਲਾ ਸੂਈ ਹੈ ਨਾ।
ਹਾਂਜੀ, ਆਪਾਂ ਡੰਗਰ ਤਾਂ ਪੁੱਛ ਕੇ ਲਿਆਈਦਾ ਅਗਲੇ ਨੂੰ ਬਣਿਆ ਵੀ ਚਲੋ ਭੈਣ ਭਰਾ ਜੇ ਸਾਂਭ ਲਏ, ਉਹ ਵੇਖ ਲਏ ਤੇ ਆਪਦਾ ਮੰਨ ਲਾ ਘਰ ਵਾਲਿਆਂ ਖੜਨੀ, ਚਲੋ ਨਿਕਲ ਆਉਂਦਾ ਡੰਗਰ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਹਾਂਜੀ, ਤੇ ਪੂਰੀ ਨੀਲੀ ਰਾਵੀ ਚ ਜੇ।
ਤੇ ਅੱਛਾ, ਪੂਰੀ ਫੁੱਲ ਦੋਸਤੋ, ਦੋਵੇਂ ਅੱਖਾਂ ਬਿੱਲੀਆਂ ਮਣਕੀਆਂ ਚੈੱਕ ਕਰ ਲਓ। ਫੇਸ ਤੇ ਕੁਆਲਿਟੀ ਇਹਦੇ ਕੱਟ ਹੈਗੇ ਦੋਸਤੋ ਫੇਸ ਤੇ ਵੀ ਤੇ ਇਹਦੇ ਥੋੜੇ ਨਾਸਾਂ ਦੇ ਖੁਰ ਦੋਸਤੋ ਚਾਰੇ ਵਾਈਟ ਦੇ।
ਹਾਂਜੀ ਹਾਂਜੀ, ਇਹ ਭਾਜੀ ਇਹ ਇਸੇ ਮੈਂਹ ਨਾਲ ਦੀ ਮੈਂਹ ਅੱਗੇ ਆਪਾਂ, ਮੈਂ ਕਿਹਾ ਤੁਹਾਡੀ ਵੀਡੀਓ 'ਚ ਪਾਈ ਹੋਵੇ, ਆਪਾਂ ਲਿਆਂਦੀ ਕਿ ਕੱਟਾ ਸੀ ਉਹਦੇ ਮਗਰ, ਤੇ ਕੱਟਾ ਸੀ ਉਹਦੇ ਮਗਰ, ਤੇ ਉਹ ਮੈਂਹ ਬੰਦਾ ਲੈ ਗਿਆ ਫੌਜੀ ਕੋਈ ਭਰਾ, ਤੇ ਬੜੀ ਚੰਗੀ ਨਿਕਲੀ ਆ, ਗੱਭਣ ਵੀ ਨਿਕਲ ਆਈ ਗਾਂ ਜਾਂ, ਉਹ ਵੀ ਮਹੀਨੇ ਕੁ ਦੀ ਬਣੀ ਹੁਣ।
ਹਾਂਜੀ ਹਾਂਜੀ ਹਾਂਜੀ, ਠੀਕ ਹੈਗਾ। ਹੂੰ ਹੂੰ, ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਆ ਵੀ ਚਲੋ ਮੈਂਹ ਦਾ ਇਹਦਾ ਪਿਛੋਕੜ ਜਿਹੜਾ ਹਿਸਾਬ ਨਾਲ ਰਵਾ ਨਾ ਡੰਗਰਾਂ ਦਾ, ਪਿਛੋਕੜ ਤੇ ਚੰਗਾ ਜੇ ਜਿਹੜੇ ਘਰੋਂ ਲਿਆਂਦੀ ਆ, ਤੇ ਬਾਕੀ ਚਲੋ ਜੀ ਗਾੜੀ ਅਗਲੇ ਦੇ ਭਾਗ ਆ।
ਹੂੰ ਹੂੰ, ਗਾੜੀ ਅਗਲੇ ਦੇ ਹੈ ਨਾ। ਠੀਕ ਹੈ ਜੀ, ਅਗਲਾ ਕਿੱਦਾਂ ਦੀ ਸੇਵਾ ਕਰਦਾ, ਉਹਦੇ ਕਿੱਦਾਂ ਦੀ ਕਿਸਮਤ ਹੈ ਵੀਰ ਦੀ।
ਹਾਂਜੀ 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 ਹਾਂਜੀ,
ਬਾਕੀ ਦੋਸਤੋ ਚਮੜੀ ਇਹਦੀ ਬਿਲਕੁਲ ਨੀਲੀ ਆ, ਕਰ ਲਓ ਚੈੱਕ, ਨੀਲੀ ਰਾਵੀ ਤਾਂ ਹੀ ਦੋਸਤੋ ਕਿਹਾ ਜਾਂਦਾ। ਆ ਲਓ ਜੀ, ਕੱਦ ਕਾਠ ਮੈਂਹ ਦਾ ਚੈੱਕ ਕਰੋ, ਪਿੱਠ ਪੁੜੇ ਦੀ ਚੌੜਾਈ। ਲਓ ਜੀ ਦੋਸਤੋ ਚੈੱਕ ਕਰੋ, ਚਾਰੇ ਖੁਰ ਵਾਈਟ, ਪੂਛ ਵਾਈਟ, ਫੇਸ ਕੋਲ ਇਹਦੇ ਹੈਗਾ ਜੀ ਇੱਕ ਨਿਸ਼ਾਨ ਪੂਰਾ, ਤੇ ਦੋਨੋਂ ਅੱਖਾਂ ਜਿਹੜੀਆਂ ਬਿੱਲੀਆਂ ਮਣਕੀਆਂ। ਮੈਂ ਤੁਹਾਨੂੰ ਮੁੜਦੀ ਮੱਝ ਦਾ ਫੇਸ ਕੁਆਲਿਟੀ ਚੈੱਕ ਕਰਵਾ ਦੂੰਗਾ। ਆ ਲਓ ਜੀ,
ਬਾਕੀ ਭਾਜੀ ਠੰਡੀ ਸੀ।
ਲਓ ਜੀ ਦੋਸਤੋ,
ਲਓ।
ਇਹ ਦੋਸਤੋ ਜਿਹੜੀ ਬਰੀਡ ਹੈ ਨੀਲੀ ਰਾਵੀ, ਬਿਲਕੁਲ ਸੀਲ ਸਦਾ ਗੁੰਦੀ ਲੈ ਕੇ।
ਹਾਂਜੀ,
ਠੀਕ ਹੈ ਜੀ। ਦੁੱਧ ਵੀ ਦੋਸਤੋ ਲੰਮਾ ਸਮਾਂ ਇਹ ਕਰਮਾਂ ਵਾਲੀਆਂ ਚਵਾ ਦਿੰਦੀ ਹੈ। ਆ ਲਓ ਜੀ, ਕਰੋ ਚੈੱਕ, ਪੂਰਾ ਫੁੱਲ ਵੱਡਾ ਢਾਂਚਾ, ਪੂਰਾ ਫੁੱਲ ਵੱਡਾ ਹੈਵੀ ਬਾਡੀ weight, ਹੱਡਾਂ ਪੈਰਾਂ ਦੋਸਤੋ ਐਨ ਬਿਲਕੁਲ ਖੁੱਲੀ, ਤੇ ਮਿਲਕ ਵੈਨ ਦੋਸਤੋ ਇਹਦੀ ਵੀ ਬਹੁਤ ਮੋਟੀ ਲੱਗੀ ਜੇ, ਚੈੱਕ ਕਰ ਲਓ। ਇਹਨੇ ਸੱਜਰ ਨੇ ਦੋਸਤੋ ਦੁੱਧ ਵੀਰ ਕਹਿੰਦਾ ਵੀ ਚੰਗਾ ਚਵਾਇਆ ਵਾ।
ਹੁਣ ਵੀਰ ਦੁੱਧ ਕਿੰਨਾ ਥੱਲੇ ਦੇ?
ਹੁਣ ਭਾਜੀ ਆਪਾਂ ਕੋਈ ਜ਼ਿਆਦਾ ਨਹੀਂ ਆਖਣਾ, ਜਿੰਨਾ ਹੈਗਾ ਓਨਾ ਦੱਸਾਂਗੇ।
ਹਾਂਜੀ,
ਦੁੱਧ ਭਾਜੀ ਭਾਵੇਂ 8 ਹੋਏ, 7 ਲੀਟਰ ਹੋਊਗਾ ਪੱਕਾ।
7 ਲੀਟਰ ਜਿਹੜਾ ਚਵਾ ਦੇਣਾ ਆਪਾਂ।
ਹਾਂਜੀ ਹਾਂਜੀ, ਪੱਕਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਕੀ ਕਰਨਾ ਤੁਹਾਡਾ?
ਮੁੱਲ ਭਾਜੀ ਜੇ ਇਹਦੇ ਸੱਜਰ ਝੋਟੀ ਲੈਣ ਜਾਈਏ ਏਡੀ, ਇੱਕ 35-40 ਦੀ ਮਿਲਣੀ, ਡੇਢ ਦੀ।
ਪੈ ਜਾਂਦੀ। ਹਾਂਜੀ।
ਹਾਂਜੀ ਹਾਂਜੀ। ਤੇ ਆਪਾਂ ਮੁੱਲ ਕੋਈ ਜ਼ਿਆਦਾ ਨਹੀਂ ਕਰਨਾ ਇਹਦਾ, ਜਾਇਜ਼ ਜਿਹਾ ਕਰਨਾ ਵਾ, 70,000 ਦੀ ਦੇ ਦਈਏ,
ਕਿੰਨਾ ਕੁ ਮਾਨ ਦੇਣਾ ਸਰ?
65 ਦੀ ਦੇ ਦਈਏ।
ਗੁੰਜਾਇਸ਼ ਇੱਕੇ ਵਾਰੀ ਕਰਦੀ ਸਰ, ਇੱਕੇ ਵਾਰੀ।
ਹਾਂਜੀ, ਇੱਕ ਹੀ ਵਾਰੀ।
ਹਾਂ,
ਇਹ ਵੀ ਆਪਾਂ ਮੁੱਲ ਜੋ ਮਰਜ਼ੀ ਕਰੀਏ, 2 ਘੱਟ 60 ਦੀ ਦੇਣੀ, 58,000 ਦੀ।
58,000। ਠੀਕ ਹੈ, ਉਹਦਾ ਵੀ ਇੰਨਾ ਹੀ ਕੀਤਾ, ਉਹਦਾ 57 ਦਾ 58 ਬਰਾਬਰ ਕਰਦੀ ਦੋਵੇਂ।
ਹਾਂਜੀ, ਉਹਦਾ 57 ਜੀ। ਹਾਂਜੀ ਹਾਂਜੀ, ਇਹਦਾ ਚਲੋ ਨਹੀਂ, ਆਪਾਂ ਅੱਗੇ ਮਾਨ ਕਰਤਾ ਜੀ, ਆਪਾਂ ਅੱਗੇ 60 ਆਖਣਾ, ਆਪਾਂ ਅੱਗੇ 2 ਛੱਡਤਾ ਵਿੱਚ। ਹਾਂਜੀ ਹਾਂਜੀ, ਏਦਾਂ ਬਹਿ ਜਾਓ ਭਾਵੇਂ, ਛੋਟਾ ਜਿਹਾ ਬੱਚਾ ਹੈ ਉਹਨਾਂ ਦਾ, 8 10 ਸਾਲਾਂ ਦਾ ਹੋਣਾ ਮੁੰਡਾ, ਜਿਹਨੇ ਪਸਮਾ ਕੇ ਦਿੱਤੀ ਹਨ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਦੋਸਤੋ ਸੀਲ ਸਲੱਗ ਵੀਰ ਕਹਿੰਦਾ ਪੂਰੀ ਆ, ਰੇਟ 58,000 ਰੁਪਈਆ ਜਿਹੜਾ ਮੌਕੇ ਦਾ ਜਿਸ ਤੋਂ ਮਾਨਤਾਨ ਹੋਊਗਾ। ਪਹਿਲੇ ਨੰਬਰ ਵਾਲੀ ਮੱਝ 57 ਦੀ ਤੇ ਇਹ 58,000 ਦੀ, ਥੋੜਾ ਜਿਹਾ ਫਰਕ ਹੋਊਗਾ ਦੋਸਤੋ ਰੇਟ ਦਾ।
ਹਾਂਜੀ
ਜੇ ਕੋਈ ਵੀਰ ਜੋੜਾ ਖਰੀਦ ਲੂਗਾ ਤਾਂ ਹੋ ਸਕਦਾ ਬਰਾਬਰ ਹੀ ਹੋ ਜਾਏ।
ਹਾਂਜੀ।
ਅੱਛਾ ਵੀਰ ਜੀ, ਇਹ ਜਿਹੜੀ 3 ਨੰਬਰ ਦੀ ਮੱਝ ਹੈ, ਇਹਦੀ ਦੱਸੀ ਡਿਟੇਲ ਆਪਾਂ ਵੀਰਾਂ।
ਇਹ ਭਾਜੀ ਸੂਆ ਇਹਦਾ ਹੈਗਾ ਜੇ ਦੂਜਾ, ਬਾਕੀ ਭੈਣਾਂ ਭਰਾਵਾਂ ਨੇ ਗਾੜੀ ਆ, ਭਾਵੇਂ ਗੱਤੇ ਜਾਲ ਵਾਲੇ ਜੋ ਮਰਜੀ, ਜੰਬੀ ਪਲੀ ਮੈਂ ਜੇ ਵਧੀ ਪੂਰੀ ਐ ਦੁੱਧ।
ਹਾਂ ਹਾਂਜੀ ਹਾਂਜੀ, ਹਾਂ ਰਾਜੀ ਆ ਪੂਰੀ ਫਿਰ।
ਤੇ ਸੂਈ ਨੂੰ ਭਾਜੀ ਇਹਨੂੰ ਵੀ ਕੋਈ ਹੋਏ ਜੇ 3 ਕੁ ਮਹੀਨੇ 2.5, ਤੇ ਬਣੀ ਜਿਹੜੀ ਇਹ ਆ, ਇਹ ਵੀ ਆਪਾਂ 5 ਕੁ ਦਿਨਾਂ ਦੀ ਮੇਰੇ ਖਿਆਲ ਬਣੀ ਉਹ।
ਅੱਛਾ ਜੀ, ਹਾਂ, ਅੱਛਾ ਜੀ, 25 ਦਿਨ ਦਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ, ਹੈ ਨਾ?
ਹਾਂਜੀ ਹਾਂਜੀ। ਤੇ ਦੁੱਧ ਆਂਦੇ ਵੀ 12-13 ਲੀਟਰ ਇਹਨੇ ਚਵਾਇਆ, 12 ਤੋਂ ਪਲੱਸ ਹੀ ਸੱਜਰ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਿਆਓ ਜੀ, ਖੋਲੋ ਇਹਨੂੰ। ਦੋਸਤੋ ਸੂਆ ਦੂਜਾ ਸੂਈ ਆ ਤੇ ਤੀਜੇ ਸੂਏ ਦਾ ਦੋਸਤੋ ਟੀਕਾ ਇਹਨੂੰ ਵੀ ਲੱਗਾ, 25 ਕੁ ਦਿਨ ਦਾ ਟਾਈਮ ਹੋ ਗਿਆ। ਬਾਕੀ ਜਿਹੜਾ ਕੋਈ ਵੀਰ ਖੜੂਗਾ ਇਹ ਉਹਦੀ ਵੀਰ ਦੀ ਕਿਸਮਤ ਆ। ਇਹਦਾ ਵੀ ਦੋਸਤੋ ਕੱਦ ਕਾਠ ਚੈੱਕ ਕਰ ਲਓ, ਥੋੜਾ ਜਿਹਾ ਸਿੰਗ ਖੁੱਲਾ ਵਾ। ਬਾਕੀ ਦੋਸਤੋ ਮੱਝ ਦੀ ਜਿਹੜੀ ਬਣਤਰ ਆ ਬੈਕ ਸਾਈਡ ਤੋਂ ਚੈੱਕ ਕਰੀਏ ਤਾਂ ਝੋਟੀਆਂ ਵਰਗੀ ਲੱਗਦੀ ਜੇ ਬਿਲਕੁਲ। ਆ ਲਓ ਜੀ, ਲਓ ਜੀ ਦੋਸਤੋ ਕਰ ਲਓ ਚੈੱਕ। ਮੈਂ ਤੁਹਾਨੂੰ ਪਹਿਲਾਂ ਕਹਿ ਤਾ ਸਿੰਗ ਥੋੜਾ ਜਿਹਾ ਖੁੱਲਾ ਜ਼ਰੂਰ ਲੈ ਗਈ। ਬਾਕੀ ਦੋਸਤੋ ਇਹ ਵੀ ਪੂਰੀ ਰਾਜੀ, ਪੂਰੀ ਜੰਮੀ ਪਲੀ ਮੱਝ। ਸੂਆ ਦੋਸਤੋ ਦੂਜਾ ਸੂਈ ਜੇ ਕੋਈ ਸੂਈ ਨੂੰ 2.5 ਮਹੀਨੇ ਦਾ ਟਾਈਮ ਹੋ ਗਿਆ ਤੇ 25 ਦਿਨ ਦਾ ਟਾਈਮ ਵੀਰ ਕਹਿੰਦਾ ਵੀ ਇਹਨੂੰ ਟੀਕਾ ਲੱਗੇ ਨੂੰ ਹੋ ਗਿਆ ਵਾ। ਇਹਦੀ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ ਜੀ। ਤਿੰਨ ਨਗ ਦੋਸਤੋ ਤੁਹਾਨੂੰ ਇੱਕ ਪਾਸੇ ਵਿਖਾਤੇ, ਤਿੰਨੇ ਨਗ ਦੋਸਤੋ ਟੌਪ ਕੁਆਲਿਟੀ ਦੇ। ਅੱਛਾ ਵੀਰ, ਦੁੱਧ ਕਿੰਨਾ ਦੱਸਿਆ ਤੁਹਾਨੂੰ?
ਦੁੱਧ ਭਾਜੀ 7 ਲੀਟਰ ਇਹ ਥੱਲੇ ਪੱਕਾ।
ਪੱਕਾ ਤਿਆਰ ਹੋਊਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਵੀ ਜੀ ਮੁੱਲ ਜੋ ਮਰਜ਼ੀ ਕਰੀਏ ਦੇ ਦਈਏ ਪੂਰੇ 65 ਦੀ,
65,000 ਦੇ। ਇੱਕੇ ਵਾਰੀ ਮਾਨਤਾਨ ਕਰ ਦਈਏ।
60 ਦੀ ਦੇ ਦਈਏ,
ਨਹੀਂ ਫਿਰ ਉਹ ਗੱਲ ਤੀਜੇ ਵਾਲੇ ਪਾਸੇ ਨਾ ਜਾਈਏ ਆਪਾਂ ਤੀਜੇ ਦੀ 58 ਦੀ, 58 ਦੀ ਬਰਾਬਰ ਜੇ ਕਰ ਦਈਏ,
58 ਦੀ, 58 ਦੀ, 56 ਦੀ ਜਾਨ।
56 ਹੋ ਗਿਆ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ 56,000 ਤੇ ਪਹਿਲਾ ਨੰਬਰ ਦਾ 57,000 ਤੇ ਤੀਜੇ ਨੰਬਰ ਦਾ ਜਿਹੜਾ ਵਿਚਕਾਰ ਮੱਝ ਇਹਦਾ 58,000 ਰੁਪਇਆ। ਰੇਟ ਦੋਸਤੋ ਬਿਲਕੁਲ ਸੇਮ ਸੇਮ ਹੀ ਹੈ, ਬਰਾਬਰ ਬਰਾਬਰ, 1-1000 ਰੁਪਏ ਦਾ ਫਰਕ ਜੇ। ਤਿੰਨਾਂ ਚੋਂ ਜਿਹੜੇ ਵੀਰ ਨੂੰ ਜਿਹੜੀ ਮੱਝ ਪਸੰਦ ਆਈ ਤੁਸੀਂ ਕਰ ਸਕਦੇ ਜੇ ਗੱਲਬਾਤ ਵੀਰ ਨਾਲ। ਇਹਦੋਂ ਅੱਗੇ ਇੱਕ ਨੀਲੀ ਰਾਵੀ ਦੀ ਮੱਝ ਵੀਰ ਦੇ ਕੋਲ ਹੋਰ ਆ। ਹਾਂਜੀ, ਦੱਸੀਏ ਜੀ ਇਹਦੇ ਬਾਰੇ।
ਇਹ ਭਾਜੀ ਇਹ ਵੀ ਜੀ ਸੂਆ ਹੈਗਾ ਜੇ ਦੂਜਾ ਤੀਜਾ ਲਾ ਲੇ ਭਾਵੇਂ ਕੋਈ।
ਹਾਂਜੀ ਬਾਈ, ਦੱਸੀ ਹੁਣ ਇਹਦੇ ਬਾਰੇ।
ਭਾਈ ਜੀ ਨੀਲੀ ਰਾਵੀ ਦੀ ਜੇ ਪਿਓਰ ਇਹ ਵੀ ਮੱਝ, ਤੇ ਸੂਆ ਕੋ ਤੀਜਾ ਲਾ ਲੇ ਜੀ ਭਾਵੇਂ ਦੂਜਾ, ਸਾਰੇ ਭੈਣ ਭਰਾਵਾਂ ਦੇ ਗਾੜੀ ਆ।
ਹਾਂਜੀ, ਠੀਕ ਹੈ ਜੀ।
ਦੁੱਧ ਇਸ ਲਈ 7 ਲੀਟਰ ਆ ਤੇ ਸੂਈ ਨੂੰ ਇਹਨੂੰ ਵੀ 2.5-3 ਮਹੀਨੇ ਤੇ ਬਣੀ ਨੂੰ ਮਹੀਨਾ ਆਇਆ ਜੀ।
ਇੱਕ ਮਹੀਨਾ ਹੋ ਗਿਆ ਬਣੇ।
ਹਾਂਜੀ ਹਾਂਜੀ।
ਤਕਰੀਬਨ ਪਸ਼ੂ ਜਿਹੜੇ ਆਪਣੇ ਕੋਲ ਜਿੰਨੇ ਕੁ ਪੰਜ ਨਗ ਟੀਕੇ ਸਾਰੇ ਨੂੰ ਲੱਗੇ ਹਨ।
ਭਾਈ ਦੱਸਾਂ ਗੱਲ ਕੀ ਹੈ ਜੀ, ਆਪਾਂ ਤਕਰੀਬਨ ਨਾ ਕਈ ਪਾਸ ਦਿੰਦੇ ਆ ਭੈਣ ਭਰਾ ਵੀ ਮਹੀਨੇ ਦੀ ਸੂਈ ਆ,
ਹਾਂ ਹਾਂ,
ਆਪਾਂ ਅਗਲੇ ਨੂੰ ਪ੍ਰੋਪਰ ਪੁੱਛੀਦਾ ਵਾ ਸਾਰਾ, ਤਾਂ ਪੁੱਛੀਦਾ।
ਠੀਕ ਹੈ ਜੀ।
ਮੰਨ ਲਓ ਜੇ ਕਿਸੇ ਵੇਲੇ ਆਪਣੇ ਤੋਂ ਵੀ ਦਿਹਾੜੀ ਡੰਗਰ ਠਹਿਰ ਜੇ ਨਾ, ਤੇ ਚਲੋ ਜੇ ਗਾੜੀ ਵੀ ਆਪਾਂ ਦਿੱਤਾ ਤੇ ਭੈਣ ਭਰਾ ਦਾ ਧਿਆਨ ਰੱਖੂਗਾ, ਜੇ ਅਗਲੇ ਦੀ ਬਣ ਜੂਗਾ ਤੇ ਚੱਲ ਉਹਦੇ ਵਾਧਾ ਹੀ ਹੋਊਗਾ ਉਹਨੂੰ ਕੋਈ ਨਾ ਕੋਈ।
ਹਾਂਜੀ ਹਾਂਜੀ ਹਾਂਜੀ, ਧਿਆਨ ਰੱਖੇ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ ਹਾਂਜੀ ਹਾਂ।
ਨਹੀਂ, ਪ੍ਰੋਪਰ ਜਾਣਕਾਰੀ ਸਾਰੀ ਲੈਣੀ ਚਾਹੀਦੀ ਹੈ ਮੱਝ ਦੀ।
ਤੇ ਮੰਨ ਲਓ ਹੁਣ ਆਪਾਂ ਕੀ ਮਹੀਨੇ ਦੀ ਸੂਈ ਆ, ਤਾਂ ਭਾਜੀ ਆਪਾਂ ਇਹਨਾਂ ਨਹੀਂ, ਆਪਾਂ ਜੋ ਹੈਗਾ ਉਹ ਹੀ ਦੱਸਣਾ।
ਹਾਂ, ਅਗਲੇ ਦੇ ਘਰ ਦਾ ਕਸੂਰ ਵਾਲੀ ਨਿਕਲ ਆਵੇ ਤੇ ਫੇਰ ਉਹ ਗੱਲ ਤਾਂ ਆਪਾਂ ਝੂਠੇ ਪਏ ਨੇ, ਹਨਾ।
ਹਾਂਜੀ ਹਾਂਜੀ ਹਾਂਜੀ। ਫੇਰ ਮੁੜ ਕੇ ਝੂਠੇ ਨੇ, ਚਲੋ ਨਿਕਲ ਆਊਗੀ ਤੇ ਚਲੋ ਵਧੀਆ ਗੱਲ ਹੈ ਜੀ, ਉਹ ਨਹੀਂ ਗੱਲ।
ਹਾਂ, ਵਧੀਆ ਗੱਲ ਆ।
ਆਪਾਂ ਤੇ ਅਗਲੇ ਨੂੰ ਇਹ ਵੀ ਗੱਲ ਆਨੇ ਆ, ਜੇ ਆਪਣੇ ਤੋਂ ਅੱਜ ਖੜੀ ਆ ਨਾ ਤੇ ਹਰ ਤੋਂ ਵਾਧਾ ਲੈ ਲਈ ਜੇ ਨਿਕਲ ਆਵੇ ਤੇਰੇ ਘਰੇ।
ਨਿਸ਼ਾਨੀਆਂ ਦੋਸਤੋ। ਹਾਂ ਹਾਂ, ਠੀਕ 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 ਹੈ। ਨਿਸ਼ਾਨੀਆਂ ਦੋਸਤੋ ਪੂਰੀਆਂ ਨੀਲੀ ਰਾਵੀ ਦੀਆਂ ਕਵਰ ਕਰ ਦਈਏ।
ਆਪਾਂ ਅਗਲੇ ਨੂੰ ਇਹ ਗੱਲ ਆਨੇ ਵੀ ਜੇ ਤੇਰੇ ਘਰੇ ਜਾ ਕੇ ਨਿਕਲ ਆਵੇ, ਜਿੰਨੇ ਦੀ ਤੂੰ ਹਰ ਤੋਂ ਖੜਦਾ 10,000 ਵਾਧਾ ਲੈ ਲਈ।
ਠੀਕ ਠੀਕ ਹੈ ਜੀ। ਲਓ ਦੋਸਤੋ, ਸੂਹ ਤੇ ਵੀ ਨਿਸ਼ਾਨ ਹੈਗਾ ਜੀ ਤੇ ਇਹਦੀ ਫੇਸ ਕੁਆਲਿਟੀ ਤੁਹਾਨੂੰ ਵਿਖਾ ਦੂੰਗਾ ਮੁੜਦੀ ਨੂੰ।
ਹਾਂਜੀ। ਇਹ ਨਹੀਂ ਵੀ ਤਿਆਰ ਕਰਕੇ ਜਦੋਂ ਚੈੱਕ ਕਰਾਉਂਦਾ ਉਦਣ ਹੀ ਲੈ ਲਈ।
ਹਾਂ, ਉਦੋਂ ਲੈ ਲੈ। ਠੀਕ ਹੈ।
ਹਾਂਜੀ, ਕਿਉਂਕਿ ਤੋਕੜ ਗੱਬਣ ਡੰਗਰ ਦੀ ਡਿਮਾਂਡ ਜ਼ਿਆਦੀ ਹੈ।
ਤੇ ਹੁਣ ਵੀ ਦੁੱਧ ਕਿੰਨਾ ਜੀ?
ਦੁੱਧ ਭਾਈ 7 ਲੀਟਰ ਇਹ ਥੱਲੇ।
7 ਲੀਟਰ ਪੱਕਾ ਤਿਆਰ ਹੈ ਜੀ।
ਹਾਂਜੀ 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 ਹਾਂ।
ਠੀਕ ਹੈ ਜੀ, ਕੱਢੀਏ ਬਾਹਰ ਨੂੰ। ਲਓ ਦੋਸਤੋ, ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਦੇ ਸਾਹਮਣੇ ਸਕਰੀਨ ਤੇ ਤੁਸੀਂ ਵੇਖ ਹੀ ਲੈਣਾ। 7 ਲੀਟਰ ਦੁੱਧ ਹੈ ਦੋਸਤੋ, ਤੇ ਤਕਰੀਬਨ ਇਹਨੂੰ ਵੀ ਟੀਕਾ ਲੱਗੇ ਨੂੰ 1 ਮਹੀਨੇ ਦਾ ਟਾਈਮ ਹੋ ਗਿਆ ਜੀ। ਆ ਲਓ ਜੀ, ਕਰ ਲਓ ਚੈੱਕ ਜੀ। ਬਾਕੀ ਸੂਏ ਸਵਾਏ ਪਹੂ ਦੋਸਤੋ ਮੇਰੇ ਵੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ, ਫਰਜ਼ ਹੈ ਤੁਹਾਡਾ, ਆਪਣੀ ਕਰਿਆ ਕਰੋ ਜਰੂਰ। ਲਓ ਜੀ, ਆ ਲਓ ਜੀ, ਕਰੋ ਚੈੱਕ ਜੀ। ਇਹ ਦੋਸਤੋ ਥੋੜਾ ਜਿਹਾ ਲਿੱਸਾਪਨ ਵਿਖਾਉਂਦੀ ਹੈ, ਕਿਉਂਕਿ ਸਾਰੇ ਵੀਰ ਸੇਵਾ ਕਰਨ ਲਈ ਇੱਕੋ ਜਿਹੇ ਨਹੀਂ ਹੁੰਦੇ, ਕਈ ਨਾ ਕਿਸੇ ਵੀਰ ਨੇ ਘੱਟ ਪਸ਼ੂ ਸਾਂਭਿਆ ਹੁੰਦਾ। ਵੈਸੇ ਦੋਸਤੋ ਅੱਜ ਕੱਲ੍ਹ ਹੁਣ ਹਰੇ ਪੱਠੇ ਥੋੜੀ ਜਿਹੀ ਸ਼ਾਰਟ ਚੱਲਣ ਦੀ ਹੈ।
ਮਾਲ ਸਾਰਾ ਸਵੇਰੇ ਆਇਆ ਜੀ, ਚਾਰ ਚੂਰੇ ਖਾਣ ਨਹੀਂ ਦੇ ਡੰਗਰੇ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰੇ, ਇਹਦਾ ਕੀ ਮੁੱਲ ਕਰਨਾ?
55 ਦੀ ਦੇ ਦਈਏ ਜੀ ਪੂਰੇ, 50 ਦੀ ਦੇ ਦਈਏ, ਜੈਸ ਨੂੰ 48 ਦੀ ਜਾਂਦਾ।
ਕਿੰਨਾ ਕੁ ਮੰਨਦਾ ਸੌਦਾ? ਹੋਰ ਕੀ ਜਾਇਜ਼ ਕਰ ਦਈਏ? 48,000 ਜੀ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 55,000 ਡਿਮਾਂਡ ਰੱਖੀ ਗਈ ਤੇ 48,000 ਰੁਪਏ ਦੇ ਵਿੱਚ ਤੁਹਾਡਾ ਆਇਆ ਗਿਆ ਦਾ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ। ਇਸ ਤੋਂ ਅੱਗੇ ਵੀਰ 5 ਨੰਬਰ।
ਇਹ ਭਾਜੀ ਪਹਿਲਾ ਸੂਆ ਝੋਟੀ ਏ, ਤੇ ਸੂਈ ਜੇ ਮਹੀਨੇ ਕੁ ਦੀ, ਮਹੀਨੇ ਦੀ ਲਾਲੇ ਕੋਈ 10 ਦਿਨ ਉੱਤੇ ਲਾਲੇ, ਡੇਢ ਦੀ ਲਾਲੇ, ਤੇ ਮਗਰ ਕੱਟਾ ਜੇ, ਤੇ ਦੁੱਧ 7 ਲੀਟਰ ਜੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਹਾਂਜੀ, ਇਹਨੂੰ ਵੀ ਗਾਂ ਟੀਕਾ ਟੂਕਾ ਤੋਂ ਲੱਗਾ ਜੀ?
ਨਹੀਂ ਜੀ, ਇਹ ਤਾਂ ਸੂਈ ਜੇ ਥੋੜੇ ਚਿਰ ਦੀ ਆ।
ਸੂਈ ਹੈ ਜੀ, ਸੱਜਰੀ ਸੂਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਲਿਆਓ ਜੀ, ਕੱਢੋ ਬਾਹਰ ਨੂੰ।
ਚਲੋ ਤਾਂ।
ਦੋਸਤੋ ਸੂਆ ਪਹਿਲਾ ਸੂਈ, ਚੈੱਕ ਕਰ ਲਿਓ। 7 ਲੀਟਰ ਦੁੱਧ ਇਹਦੇ ਥੱਲੇ ਵੀ ਤਿਆਰ ਜੇ। ਇਹਦੇ ਮਗਰ ਬੱਚਾ ਦੋਸਤੋ ਕੱਟਾ ਜੇ। ਅੱਛਾ, ਮਿਲਦੀ ਵੀ ਦੋਵੇਂ ਟਾਈਮ ਬੱਚੇ ਦੀ?
ਹਾਂਜੀ।
ਲਓ ਜੀ, ਦੋਵੇਂ ਟਾਈਮ ਵੀਰ ਕਹਿੰਦਾ ਬੱਚੇ ਤੇ ਮਿਲਦੀ ਹੈ। ਕੱਟਾ ਵੀ ਦੋਸਤੋ ਚਲੋ ਰਾਜੀ ਆ ਪੂਰਾ, ਤੁਹਾਨੂੰ ਮੈਂ ਵਿਖਾ ਦੂੰਗਾ ਬੱਚਾ ਦਾ, ਬੱਧਾ ਦੇ ਸਾਹਮਣੇ ਚੈੱਕ ਕਰ ਲਓ।
ਆ ਲਓ ਜੀ, ਲਿਆਓ ਜੀ, ਲਓ ਜੀ, ਚੈੱਕ ਕਰ ਲਓ ਦੋਸਤੋ। ਧਾਰਾਂ ਧੂਰਾਂ ਵੀਰ ਚਾਰੇ ਥਾਂ ਦੇ ਬਰਾਬਰ ਆਉਂਦੀਆਂ।
ਬਰਾਬਰ ਹੈ ਜੀ, ਬਰਾਬਰ।
ਠੀਕ ਹੈ ਜੀ। 7 ਲੀਟਰ ਦੁੱਧ ਪੱਕਾ ਤਿਆਰ ਹੈ ਨਾ?
ਚੋਗੇ ਖੜੇ ਜੀ ਆਪਣੇ ਘਰੇ ਕੋ ਦੋ ਡੰਗ।
ਠੀਕ ਹੈ ਜੀ। ਅੱਛਾ, ਤੇ ਇਹਦਾ ਵੀਰ ਮੁੱਲ?
ਇਹਦਾ ਭਾਜੀ ਮੁੱਲ ਕਰਦੇ 75, ਦੇ ਦਈਏ 70 ਦੀ ਪੂਰੇ ਦੀ।
ਨਹੀਂ ਅਜੇ ਇਹ ਗੱਲ ਨਹੀਂ ਬਣੀ।
ਹਾਂਜੀ, ਨਹੀਂ ਗੱਲ ਨਹੀਂ, 65 ਦੀ ਦੇ ਦਿੰਦੇ ਪੂਰੇ।
ਹੋਰ ਕੱਢੀਏ ਕਸਰ ਥੋੜ੍ਹੀ ਜਿਹੀ।
ਹਾਂ, ਦੇ ਦਿੰਦੇ 60 ਦੀ ਦੇ ਦਈਏ।
ਵੇਖ ਲਓ ਹੋਰ ਕੀ ਜੈਸ, ਹੋਰ ਕੀ ਜੈਸ ਹੈਗੀ ਹੈ?
ਹਾਂਜੀ, ਮੁੜ ਕੇ ਵੇਖਣ ਵਾਲੇ ਆ ਟੁੱਟਦਾ ਵਾਲਾ ਜਾਂਦਾ, ਇਹਨੇ ਭਾਅ ਨਾਲ ਬੜੀ ਲਈ ਹੋਣੀ ਕਿ ਨਹੀਂ, ਮੁੜ ਕੇ ਹੋਰ ਵੀ ਕਰ ਲੈਂਦੀ।
ਦੱਸੋ। ਹਾਂ, ਨਹੀਂ ਕੋਈ ਗੱਲ,
ਓਏ ਆਮ ਵਪਾਰੀ 10-15 ਹਜ਼ਾਰ ਵੱਧ ਮੰਗਦੇ ਆ, ਆਪਾਂ ਉਹ ਲਈ ਹਜ਼ਾਰ ਦੋ ਹਜ਼ਾਰ ਦਾ ਰੱਖਦੇ ਆ ਜੀ।
ਆਪਾਂ ਤੇ ਪਤਾ ਬਰਿਆਮ ਗੱਲ ਕੀ, ਆਪਾਂ ਤੇ ਆਪਣਾ ਹੱਕ ਰੱਖ ਕੇ ਮੰਗਣੀ ਹੈ ਵੀ ਜਿੰਨਾ ਕਾ ਚਲੋ ਆਪਾਂ ਨੂੰ ਚਾਹ ਪਾਣੀ ਮਿਲ ਜੇ ਵਿੱਚੋਂ, ਉਸ ਹਿਸਾਬ ਨਾਲ ਆਪਾਂ ਮੰਗਣੀ।
ਆਹੋ ਜੀ, ਚਲੋ ਕੋਈ ਨੀ।
ਚਲੋ ਕਹਿਣ ਵਾਲੀ ਦੁਨੀਆ ਤੇ ਬਹੁਤ ਕੁਝ ਕਹਿੰਦੀ।
ਹਾਂਜੀ ਹਾਂਜੀ, ਨਹੀਂ ਆਪਾਂ ਇਹ ਥੋੜਾ ਜੀ ਵੀ ਮੈਂ ਹੁਣ ਜੇ 60 ਦੀ ਆ ਤਾਂ ਆਪਾਂ ਇੱਕ ਵੀ ਮੰਗ ਲਾਂਗੇ, 50 ਦੀ ਆ ਤੇ ਲੱਖ ਮੰਗ ਲਾਂਗੇ।
ਹਾਂ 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 ਹਾਂ।
ਇਹ ਭਾਈ ਇਹਦਾ ਆਪਾਂ ਜੈਸਨੋ ਵਾਲਾ ਹੀ ਕਰ ਦੇਣਾ ਮੁੱਲ, ਕੋਈ ਲੈਣੀ ਨਾ ਲੈਣੀ ਭੈਣ ਭਰਾ ਅਗਲੇ ਦੇ ਵਾਸਤੇ ਜਿਹੜਾ ਲੈ ਲੂਗਾ ਇਹ ਨਹੀਂ।
ਹੂੰ ਹੂੰ
ਇਹ ਜਿਹੜੀ ਹਾਂ ਨਾ ਵਾ ਨਾ ਆਪਾਂ ਪੂਰੇ 57,000 ਦੀ ਦੇ।
57,000।
ਹਾਂਜੀ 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 ਹਾਂਜੀ, ਐਵੇਂ ਨਹੀਂ ਆਪਾਂ ਗੱਲ ਕਰਨੀ।
ਠੀਕ ਹੈ ਜੀ। ਆਹ ਟਿਕਾਣੇ ਆ ਗਈ ਨਾ ਗੱਲ ਨਾ। ਠੀਕ ਹੈ ਜੀ। ਲਓ ਦੋਸਤੋ, ਮੁੱਲ ਤੇ ਵੀ ਇਹਨੇ ਇੱਕ ਵਾਰ ਬੜਾ ਮੰਗਿਆ ਸੀ, 75,000 ਤੋਂ ਕੰਮ ਸ਼ੁਰੂ ਕਰਦਾ, ਪਰ 57,000 ਰੁਪਇਆ ਡਿਮਾਂਡ ਆ ਜੀ।
ਤੇ ਬਾਕੀ ਇਹ ਜੇ ਭਾਜੀ ਆਪਾਂ ਆਫਰ ਹਰ ਹੀ ਲਾਉਨੇ ਆ, ਫੇਰ ਐਰਕੀ ਲਾ ਦਿੰਨੇ ਆ।
ਹਾਂ
ਪਰ ਗੱਲ ਇਹ ਆ ਵੀ ਜਿੰਨੇ ਆਪਣੇ ਮੁੱਲ ਵੀਡੀਓ ਵਾਲੇ ਕੀਤੇ ਦੇ ਵਿੱਚ ਪਹੁੰਚ ਆਪਾਂ ਉਹਨੂੰ ਕਰਨੀ ਆ ਜਿਹਨੇ ਵੀਡੀਓ ਦੇ ਵਿੱਚ ਮੁੱਲ ਕੀਤੇ ਤੇ ਮੈਂ ਲਊਗਾ।
ਹਾਂ, ਠੀਕ ਹੈ ਗੱਲ।
ਜੇ ਮੁੜ ਕੇ ਜਿਹਨੇ ਮੁੱਲ ਘਟਾਇਆ ਥੋੜਾ ਬਹੁਤਾ,
ਹਾਂ, ਉਹਨੂੰ ਪਹੁੰਚ ਉਹਦੀ ਖਤਮ।
ਉਹ ਆਪਦੀ ਆਪ ਗੱਡੀ ਲਿਆਊਗਾ।
ਹਾਂ, ਗੱਡੀ ਆਪਣੀ ਆਪ।
ਮੁੜ ਕੇ ਕਈ ਭੈਣ ਭਰਾ ਸੌਦਾ ਕਰਕੇ ਨਾ ਪਹਿਲੋਂ ਮੰਨ ਲਾ ਆਪਾਂ ਮਾਨ ਕਰ ਦਿੰਨੇ 1000 1500 ਦਾ, ਮੁੜ ਕੇ ਕਈ ਆ ਦਿੰਦੇ ਪਹੁੰਚ ਵੀ ਕਰ ਵਿੱਚ।
ਹਾਂ ਹਾਂ, ਨਹੀਂ ਫੇਰ ਦੋ ਦੋ ਗੱਲਾਂ ਨਹੀਂ ਹੋਣੀਆਂ।
ਤੇ ਇੱਕ ਨਾ ਵਾਲੇ ਪਿਛਲੀ ਵਾਰ ਦੀ ਗੱਲ ਹੈ ਜੀ, ਆ ਵੀਡੀਓ ਤੋਂ ਪਹਿਲਾਂ ਇੱਕ ਬੰਦੇ ਸ਼ਾਰਟ ਵੇਖਿਆ ਭੈਣ ਭਰਾਵਾਂ ਦੇ, ਸ਼ਾਰਟ ਆਪਾਂ ਇਧਰੋਂ ਸ਼ੁਰੂ ਕੀਤਾ ਤੇ ਮੁੱਲ ਉਧਰੋਂ ਆਪਾਂ ਪਾਇਆ ਹੈ ਮੈਂ ਦਾ ਛੋਟਾ, ਉਹਨਾਂ ਇਧਰੋਂ ਸਮਝ ਕੇ 42,000 ਮੈਂ ਦਾ ਲਿੱਸੀ ਜੀ ਮੈਂ ਜਿਹੜੀ ਉਹ ਆ ਗਏ ਇੱਥੇ ਬੰਦੇ ਦੂਰੋਂ ਆਏ ਵਾਵਾ ਤੇ ਮੈਨੂੰ ਆਂਦੇ 42,000 ਲੈ ਲਾ।
ਹਾਂ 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 ਹਾਂ। ਅੱਛਾ ਜੀ। ਹਾਂ,
ਮੈਂ ਕਿਹਾ ਭਾਜੀ ਗੱਲ ਇਹ ਆ 42 ਮੈਂ ਉਹਦਾ ਕੀਤਾ, ਤੁਸੀਂ ਵੀਡੀਓ ਸਾਰੀ ਕੱਢ ਕੇ
ਨਾਲੇ 42 ਆਪਾਂ ਮਤਲਬ ਕਿਹਾ ਹੀ ਆ, ਆਪਾਂ ਇਹ ਤੇ ਉਂਗਲ ਰੱਖ ਕੇ ਨਹੀਂ ਕਿਹਾ ਵੀ ਇਹ ਤਾਂ 42 ਕੀਤਾ ਹੈ ਨਾ।
ਉਂਗਲ ਰੱਖ ਕੇ ਨਹੀਂ ਗਿਆ।
ਹਾਂ ਹਾਂ, ਵੇਖ ਲਓ।
ਮੈਂ ਕਿਹਾ ਭਾਈ 42,000 ਜਿਹੜਾ ਵੀਡੀਓ 'ਚ ਕਿਹਾ ਤੁਸੀਂ ਵੇਖ ਲਓ। ਇਹ ਕਰਕੇ ਭੈਣਾਂ ਭਰਾਵਾਂ ਦੀ ਗਾੜੀ ਇਹ ਬੇਨਤੀ ਆ ਵੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਵੇਖਿਆ ਕਰੋ ਤੇ ਫੇਰ ਆਪਣੇ ਨਾਲ ਕਰਿਆ ਕਰੋ ਗੱਲ।
ਹਾਂ, ਸ਼ਾਰਟ ਦੇ ਵਿੱਚ ਨਾ ਇੱਕ ਸ਼ਾਰਟ ਦੇ ਵਿੱਚ ਇੱਕ ਇਹ ਥੋੜਾ ਜਰੀਆ ਹੋ ਜਾਂਦਾ ਵੀ ਸ਼ਾਰਟ ਇੱਕ ਵਿਖਾਈ ਤਾਂ ਵਾ ਵੀ ਸ਼ਾਰਟ ਛੋਟੀ ਦੀ ਪਹਿਲਾਂ ਚੱਲ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ। ਮੈਂ ਤੇ ਅਸੀਂ ਤੇ ਇਹ ਗੱਲ ਆਉਂਦੇ ਆ ਵੀ ਵੀਡੀਓ ਇੱਕ ਵੇਖਣ ਦਾ ਜਰੀਆ, ਇੱਥੇ ਆ ਕੇ ਵੇਖੋ,
ਹਾਂ ਹਾਂ, ਇਹ ਸਿਰਫ ਵੀਡੀਓ ਤਾਂ ਵਿਖਾਈ ਦੀ ਆ ਤੇ ਪਹੂ ਆਪਣੇ ਕੋਲ ਇੰਨੇ ਬੱਧੇ ਆ ਜੀ ਮੌਕੇ ਤੇ ਹਨਾ।
ਆ ਕੇ ਲਓ। ਹਾਂਜੀ ਹਾਂਜੀ, ਬਾਕੀ ਇਹ ਆ ਵੀ ਕੋਈ ਵੀ ਜਿਹੜੀ ਮਰਜ਼ੀ ਮੱਝ ਲੈ ਲੈ ਭੈਣ ਭਰਾ, 100 ਕਿਲੋਮੀਟਰ ਤੱਕ ਆਪਾਂ ਕਰ ਦਾਂਗੇ ਪਹੁੰਚ ਫਰੀ। ਇਸ ਭਾਅ ਦੇ ਵਿੱਚ ਜਿਹੜਾ ਭਾਅ ਆਪਾਂ ਕੀਤਾ
ਨਹੀਂ, ਮਤਲਬ ਪਹੁੰਚ ਜੋੜੇ ਦੀ ਕਰਨੀ ਕਿ ਸਿੰਗਲ ਸਿੰਗਲ ਦੀ ਹੈਗੀ ਜੀ?
ਸਿੰਗਲ ਸਿੰਗਲ ਦੀ ਕਰ ਦਾਂਗੇ ਕੋਈ ਨਹੀਂ, ਸਿੰਗਲ ਸਿੰਗਲ ਦੀ ਸਿੰਗਲ ਦੀ ਆਫਰ ਲਾ ਦਾਂਗੇ, ਪਰ ਹੋਣੀ ਜੇ ਉਹ ਭਾਅ ਦੇ ਵਿੱਚ ਜਿਹੜਾ ਆਪਾਂ ਕੀਤਾ, ਤੇ ਜੇ ਉਦਾਂ ਮਾਨਤਾਨ ਕਰਾਉਣਾ ਤੇ ਗੱਡੀ ਆਪਦੀ ਹੈ।
ਸਿੰਗਲ ਸਿੰਗਲ ਦੀ ਅੱਜ ਸਿੰਗਲ ਦੀ ਆਫਰ ਲਾਤੀ ਹੈ ਜੀ, ਜਿਹੜਾ ਰੇਟ ਵੀਡੀਓ ਵਿੱਚ ਕੀਤਾ ਗਿਆ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਗੱਲ ਵੀਰ ਨੇ ਵਧੀਆ ਕਹਿਤੀ ਆ, 100 ਕਿਲੋਮੀਟਰ ਤੱਕ ਪਹੁੰਚ ਹੋਊਗੀ। ਜਿਹੜਾ ਵੀ ਕੋਈ ਪਸ਼ੂ ਵੀਰ ਪੰਜ ਨਗਰ ਚ ਜਿਹੜਾ ਪਸ਼ੂ ਖਰੀਦ ਲੂਗਾ ਤੇ ਪਹੁੰਚ ਦੋਸਤੋ ਹੋਣੀ ਜੇ ਜਿਹੜਾ ਮੁੱਲ ਵੀਡੀਓ ਦੇ ਵਿੱਚ ਕੀਤਾ ਗਿਆ ਓਨੇ ਰੇਟ ਦੇ ਵਿੱਚ ਪਹੁੰਚ ਹੋਊਗੀ। ਤੇ ਜੇ ਕਿਸੇ ਵੀਰ ਨੂੰ ਨਹੀਂ ਵਾਰਾ ਖਾਂਦੀ, ਹਾਂ
ਕੋਈ ਭਾਈ ਰੇਟ ਆਪਾਂ ਖਿੱਚ ਕੇ ਕੀਤੇ ਅੱਗੇ, ਆਪਾਂ ਤੁਹਾਡੀ ਮੰਨੀ, ਤੁਸੀਂ ਆਖਿਆ ਵੀ ਆਪਣੇ ਗਾਹਕ ਜੁੜੇ ਆ ਤੇ ਆਪਾਂ ਸੱਚ ਪੁੱਛੋ ਆਪਾਂ ਮੁੱਲ ਜਿੰਨੇ ਮੰਗਣਾ ਨਾ ਉਹਦੇ ਵਿੱਚੋਂ ਆਪਾਂ 2-2 3-3 ਹਜ਼ਾਰ ਛੱਡ ਕੇ ਕੀਤਾ।
ਹਾਂ ਹਾਂ, ਜੇ ਛੱਡ ਕੇ ਕੀਤਾ। ਹਾਂਜੀ, ਜੇ ਕਿਸੇ ਵੀਰ ਨੇ ਦੋਸਤੋ ਗੱਡੀ ਆਪਣੀ ਲਿਆਉਣੀ ਹੈ ਤੇ ਉਹ ਦੋਸਤੋ ਜਿਹੜਾ 100 ਕਿਲੋਮੀਟਰ ਦਾ ਕਿਰਾਇਆ ਹੋਊਗਾ ਉਹ ਫਿਰ ਆਪਾਂ ਨੂੰ ਕਿਰਾਇਆ ਛੱਡ ਦਾਂਗੇ ਆਪਾਂ ਨੂੰ,
ਹਾਂਜੀ ਹਾਂਜੀ। ਆਹੋ ਜੀ, ਜੇ ਕੋਈ ਗੱਡੀ ਆਪਦੀ ਲੈ ਆਊ ਇੰਨੇ ਭਾਅ ਦੇ ਵਿੱਚ ਜਿੰਨਾ ਆਪਾਂ ਭਾਅ ਕੀਤਾ ਮਈਆਂ ਦਾ, ਤੇ ਆਪਾਂ ਛੋੜ ਕਰ ਦਾਂਗੇ ਉਹਨੀ।
ਜਿੰਨਾ ਰੇਟ ਆਪਾਂ ਵੀਡੀਓ 'ਚ ਕੀਤਾ ਗਿਆ। ਠੀਕ ਹੈ, ਹਾਂ ਠੀਕ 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 ਹੈ,
ਹਾਂਜੀ ਹਾਂਜੀ।
ਜੇ ਤੋੜ ਭੰਨ ਕਰੂ ਫਿਰ
ਫੇਰ ਆਪਣੀ।
ਤੇ ਆਪਦੀ ਹੈ ਜੀ। ਹਾਂਜੀ।
ਹਾਂਜੀ ਠੀਕ ਹੈ ਜੀ। ਲਓ ਦੋਸਤੋ, ਪੰਜ ਨਗ ਵਿਖਾਏ ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਮੱਝ ਤੋਕੜ ਗੱਭਣ, ਬਾਕੀ ਦੋਸਤੋ ਮੱਝਾਂ ਤਕਰੀਬਨ ਮਹੀਨੇ ਤੋਂ ਲੈ ਕੇ ਤੇ 3 ਮਹੀਨੇ ਤੱਕ ਦਾ ਟਾਈਮ ਇਹਨਾਂ ਸੂਈਆਂ ਨੂੰ ਹੋਇਆ ਵਾ। ਸੂਏ ਸਵਾਏ ਪਾਉ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ।
ਆ ਬੱਚੇ ਨੂੰ ਮਰਾ ਦਿਓ ਚਾਚੀ।
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਹੈਗਾ ਜੀ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਵੀਰ ਦਾ ਪ੍ਰਤਾਪ ਸਿੰਘ ਸ਼ਾਹ ਤੇ ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ ਹੈਗਾ ਭਾਈ 6284741127, 6284741127।
ਹਾਂਜੀ
ਬਾਕੀ ਹੱਥ ਜੋੜ ਕੇ ਉਹ ਬੇਨਤੀ ਜੇ ਵੀ ਸ਼ੁਰੂ ਨੂੰ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖੋ, ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਜਿਹੜਾ ਡੰਗਰ ਚੱਲਦਾ ਵਾ ਉਹ ਲਓ ਤੇ ਆਪਦੀ ਤਸੱਲੀ ਕਰਕੇ ਕਰੋ, ਕਿਉਂਕਿ ਭਾਜੀ ਆਪਣੇ ਤੋਂ ਆਈਆਂ ਨੂੰ ਘੰਟਾ ਆਇਆ ਜੇ, ਘੰਟੇ 'ਚ ਆਪਾਂ ਇਹਨਾਂ ਨੂੰ ਕੁਛ ਨਹੀਂ ਕਰ ਦੇਣਾ।
ਵੇਖੋ, ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਆਪਦਾ ਕੋਈ ਗੱਲ ਨਹੀਂ ਜੀ, ਵੇਖ ਕੇ ਕਰੋ।
ਠੀਕ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।
ਹਾਂਜੀ, ਸਤਿ ਸ਼੍ਰੀ ਅਕਾਲ।